ਰਾਸ਼ਟਰੀ ਜਨਰਲ ਸੈਕਟਰੀ ਮੁਕਤੀ ਜਾਤੀਆਂ। ਅੱਜ ਅਸੀਂ ਲੰਮੇ ਸਮੇਂ ਤੋਂ ਜਿਹੜਾ ਪਿਛਲੇ 3 ਸਾਲਾਂ ਤੋਂ ਅਸੀਂ ਇਹ ਜਿਹੜਾ ਪੰਜਾਬ ਦੇ ਵਿੱਚ ਸੰਘਰਸ਼ ਕਰਦੇ ਆ ਰਹੇ ਹਾਂ, ਕਿਉਂਕਿ 15/9/2022 ਨੂੰ ਇੱਕ ਪੰਜਾਬ ਸਰਕਾਰ ਨੇ ਲੈਟਰ ਜਾਰੀ ਕੀਤਾ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਬੇਰੁਜ਼ਗਾਰ ਜਿਹੜੇ ਨੌਜਵਾਨ ਬੇਰੁਜ਼ਗਾਰ ਹੋਏ, ਕਿਉਂਕਿ ਜਿਨ੍ਹਾਂ ਨੂੰ ਇੱਕ ਸਿਰਫ ਲੈਟਰ ਜਾਰੀ ਕਰਨਾ ਸੀ, ਸਿਰਫ ਇੱਕ ਸਾਰਾ ਉਹਨਾਂ ਸਕੂਟਰੀ ਵੀ ਹੋ ਗਈ, ਹਰ ਇੱਕ ਚੀਜ਼ ਉਹਨਾਂ ਦੀ ਪੂਰੀ ਹੋ ਗਈ ਸੀ, ਪਰ ਲੇਕਿਨ ਉਹਨਾਂ ਨੇ 15/9/2022 ਨੂੰ ਇੱਕ ਲੈਟਰ ਜਾਰੀ ਕੀਤਾ, ਜਿਹਦੇ ਕਰਕੇ ਸਾਡੇ 500 ਤੋਂ ਉੱਪਰ ਜਿਹੜੇ ਨੌਜਵਾਨ ਆ, ਸਾਡੀਆਂ ਭੈਣਾਂ, ਸਾਡੇ ਵੀਰ ਆ ਜਿਹੜੇ ਬੇਰੁਜ਼ਗਾਰ ਹੋਏ। ਉਦੋਂ ਤੋਂ ਲੈ ਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਸੰਘਰਸ਼ ਕੀਤਾ ਤੇ ਜਿਸ ਤਰ੍ਹਾਂ ਬਲਜੀਤ ਕੌਰ ਭਲਾਈ ਮੰਤਰੀ ਆ, ਫਰੀਦਕੋਟ ਦੇ ਵਿੱਚ ਉਹਦੀ ਰਿਹਾਇਸ਼ ਹੈ, ਉੱਥੇ ਲਗਾਤਾਰ ਅਸੀਂ 4 ਮਹੀਨੇ ਉਹਦੇ ਬਾਹਰ ਅੱਗੇ ਬੈਠੇ ਰਹੇ, ਨੰਗੇ ਧੜ ਵੀ ਉੱਥੇ ਪ੍ਰਦਰਸ਼ਨ ਕੀਤਾ। ਦੀਵਾਲੀ ਵਾਲੇ ਦਿਨ ਅਸੀਂ ਆਪਣੇ ਨਾੜਾਂ ਦੇ ਵਿੱਚ ਖੂਨ ਕੱਢ ਕੇ ਉੱਥੇ ਦੀਵੇ ਵੀ ਦਿਵਾਲੇ ਜਲਾਏ ਤੇ ਉਸੇ ਤਰ੍ਹਾਂ ਜਦੋਂ 1 ਜਨਵਰੀ ਆਈ ਤੇ ਉੱਥੇ ਅਸੀਂ ਨੰਗੇ ਧੜ ਪੂਰਾ ਠੰਡ ਦੇ ਵਿੱਚ ਉੱਥੇ ਪ੍ਰਦਰਸ਼ਨ ਵੀ ਕੀਤਾ। ਪਰ ਲੇਕਿਨ ਜਿੰਨੇ ਵੀ ਅਸੀਂ ਪ੍ਰਦਰਸ਼ਨ ਕੀਤੇ, ਅੱਜ ਤੱਕ ਪੰਜਾਬ ਦੀ ਸਰਕਾਰ ਤੇ ਕੋਈ ਜੂੰ ਨਹੀਂ ਸਰਕੀ ਗਈ। ਇਸ ਕਰਕੇ ਅਸੀਂ ਪੰਜਾਬ ਦੀਆਂ ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ, ਇੱਕੋ ਨਾਅਰਾ ਲੈ ਕੇ ਚੱਲੇ ਆ ਕਿ ਜੇਕਰ ਪੰਜਾਬ ਦੇ ਵੀ ਮੁਕਤੀ ਜਾਤੀਆਂ ਨੂੰ ਕੋਟਾ ਨਹੀਂ ਤੇ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ। ਉਸੇ ਤਹਿਤ ਅੱਜ ਪੱਛਮੀ ਹਲਕੇ ਦੇ ਵਿੱਚ ਲੁਧਿਆਣੇ 'ਚ ਅਸੀਂ ਆਏ ਆ ਤੇ ਇਹ ਸਾਡੀ ਪੂਰੀ ਟੀਮ ਹਰ ਰੋਜ਼ ਇੱਥੇ ਭੁੱਖ ਹੜਤਾਲ ਵੀ ਰੱਖੂਗੀ, ਸ਼ਹਿਰ 'ਚ ਵੀ ਜਾਊਗੀ, ਘਰ ਘਰ ਜਾਊਗੀ। ਇੱਕੋ ਨਾਅਰਾ, ਜਿੱਥੇ ਬਾਜੀਗਰ ਦੀ ਸਾਡੇ ਇੱਥੇ 20,000 ਤੋਂ ਉੱਪਰ ਵੋਟ ਹੈ, ਅਸੀਂ ਇੱਕੋ ਨਾਅਰਾ ਲੈ ਕੇ ਜਾਵਾਂਗੇ ਕਿ ਇਹ ਆਪਣੀ ਵੋਟ ਆ ਜਿਹੜੀ ਅਸੀਂ ਆਮ ਆਦਮੀ ਨੂੰ ਨਹੀਂ ਦੇਣੀ, ਹੋਰ ਜਿਹਨੂੰ ਮਰਜ਼ੀ ਵੋਟ ਪਾਓ, ਪਰ ਇੱਕੋ ਨਾਅਰਾ ਲੈ ਕੇ, ਕਿਉਂਕਿ ਮੁਕਤੀ ਜਾਤੀਆਂ ਨੂੰ ਕੋਟਾ ਨਹੀਂ ਤੇ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ।
ਸਰ, ਤੁਸੀਂ ਜਿਵੇਂ ਕਿਹਾ ਕਿ ਅਸੀਂ ਜਿਹੜਾ ਵੋਟਾਂ ਨੇ ਜਿਹੜਾ ਆਪਣਾ ਹੈਗਾ ਕਰਾਂਗੇ ਵਿਰੋਧ, ਸਰ ਕਿਹੜੇ ਏਰੀਏ ਤੋਂ ਸਰ ਤੁਸੀਂ ਹੈਗਾ ਕਰੋਗੇ ਸ਼ੁਰੂਆਤ?
ਸਰ, ਆਹ ਬੱਸ ਸਟੈਂਡ ਦੇ ਪਿਛਲੇ ਪਾਸੇ, ਇੱਧਰਲੇ ਪਾਸੇ, ਸਾਹਮਣੇ ਵਾਲੇ ਪਾਸੇ ਹੀ। ਹਾਂਜੀ, ਬਾਜੀਗਰ ਏਰੀਆ, ਬਾਜੀਗਰ ਬਸਤੀ ਆ ਜੀ ਉਹ। ਹਾਂਜੀ, ਹਾਂਜੀ, ਜਵਾਹਰ ਕੈਂਪ ਦੇ ਵਿੱਚ। ਹਾਂਜੀ, ਹਾਂਜੀ। ਸੋ ਇਸੇ ਤਰ੍ਹਾਂ ਭਗਵੰਤ ਮਾਨ ਨੇ ਪਿਛਲੇ ਕੋ 20 ਕੁ ਦਿਨ ਸਾਨੂੰ ਪਹਿਲਾਂ ਵੀ ਇੱਕ ਜਿੱਦਾਂ ਅਸੀਂ ਕੁਲਵੰਤ ਸਿੰਘ ਬਾਜੀਗਰ ਦਾ ਘਰ ਘੇਰਿਆ ਸੀ, ਉਦੋਂ ਮੁੱਖ ਮੰਤਰੀ ਨੇ ਸਾਨੂੰ ਵਾਅਦਾ ਕੀਤਾ ਸੀ ਕਿ 3 ਦਿਨਾਂ 'ਚ ਅਸੀਂ ਮੀਟਿੰਗ ਦੇਵਾਂਗੇ। ਅੱਜ 20 ਦਿਨ ਬੀਤਣ ਤੋਂ ਬਾਅਦ ਵੀ ਕੋਈ ਮੀਟਿੰਗ ਨਹੀਂ ਕੀਤੀ, ਪਰ ਲੇਕਿਨ ਸਾਡਾ ਜਿਹੜਾ ਮੁਕਤੀ ਜਾਤੀਆਂ ਦਾ ਕੋਈ ਅਜੇ ਤੱਕ ਹੱਲ ਨਹੀਂ ਕੀਤਾ। ਜਿੰਨੇ ਤੱਕ ਸਾਡਾ ਮੁਕਤੀ ਜਾਤੀਆਂ ਦਾ ਕੋਈ ਹੱਲ ਨਹੀਂ ਹੁੰਦਾ, ਜਿਹੜਾ 18/12/2020 ਵਾਲਾ ਜਿਹੜਾ ਲੈਟਰ ਆ ਦੁਬਾਰਾ ਜਾਰੀ ਨਹੀਂ ਕਰਦੇ, ਓਨੇ ਤੱਕ ਅਸੀਂ ਪੰਜਾਬ ਦੇ ਵਿੱਚ ਮੁਕਤੀ ਜਾਤੀ ਵੱਲੋਂ ਆਪਣਾ ਸੰਘਰਸ਼ ਜਿਹੜਾ ਜਾਰੀ ਰੱਖਾਂਗੇ।
ਦਾ ਧੰਨਵਾਦ, ਕਿਉਂਕਿ ਤੁਹਾਡੇ ਰਾਹੀਂ ਸਾਡੀ ਆਵਾਜ਼ ਆ, ਹੋ ਸਕਦਾ ਹੈ ਗੂੰਗੀ ਬੋਲੀ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚ ਜਾਵੇ। ਉਸ ਤੋਂ ਬਾਅਦ ਵਿਮੁਕਤ ਜਾਤੀਆਂ ਦੇ ਕਬੀਲੇ ਔਰ ਬਾਜੀਗਰ ਭਾਈਚਾਰਾ ਅੱਜ ਸਮੁੱਚੇ ਤੌਰ ਤੇ ਇੱਥੇ ਇਕੱਠੇ ਹੋਏ ਆ, ਮੇਨ ਮੇਨ ਆਗੂ। ਅੱਜ ਅਸੀਂ ਲੁਧਿਆਣਾ ਦੀ ਜਿਮਨੀ ਚੋਣ ਦੇ ਵਿੱਚ ਜਿਹੜੇ ਸੰਜੀਵ ਅਰੋੜਾ ਜੀ ਇੱਥੇ ਚੋਣ ਲੜ ਰਹੇ ਨੇ, ਉਹਨਾਂ ਨੂੰ ਹਰਾਉਣ ਵਾਸਤੇ, ਜਿਤਾਉਣ ਲਈ ਤਾਂ ਉਹਨਾਂ ਦੇ ਭਮੱਕੜ ਆਉਂਦੇ ਆ, ਉਹਨਾਂ ਭਮੱਕੜਾਂ ਦੇ ਖੰਭ ਝੜੇ ਹੋਏ ਆ, ਪਰ ਅਸੀਂ ਬਾਜੀਗਰ ਵਿਮੁਕਤ ਜਾਤੀਆਂ ਅੱਜ ਇੱਥੇ ਉਹਨਾਂ ਨੂੰ ਹਰਾਉਣ ਵਾਸਤੇ ਚੈਲੰਜ ਕਰਦੇ ਆ ਕਿ ਇੱਥੇ ਸਾਡੀ ਜਿਹੜੀ 24,000 ਤੋਂ ਪਲੱਸ ਵੋਟ ਹੈ ਬਾਜੀਗਰ ਤੇ ਵਿਮੁਕਤ ਜਾਤੀਆਂ ਦੀ, ਇੱਕ ਇੱਕ ਵੋਟ ਅਸੀਂ ਉਹਨਾਂ ਨੂੰ ਕਹਿਣਾ ਕਿ ਇਹਨੂੰ ਆਮ ਆਦਮੀ ਨੂੰ, ਝਾੜੂ ਨੂੰ ਨਾ ਪਾਓ, ਹੋਰ ਜਿੱਥੇ ਮਰਜ਼ੀ ਪਾ ਦਿਓ। ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਝੂਠਿਆਂ ਦੀ ਪਾਰਟੀ, ਠੱਗਾਂ ਦੀ ਪਾਰਟੀ, ਇੱਕ ਦਿੱਲੀ ਵਾਲੇ ਲਾਲੇ ਦੇ ਕਹਿਣ ਤੇ ਉਹਦੇ ਤੇ ਕਰਿੰਦੇ ਬਣੇ ਹੋਏ ਆ, ਉਹਦੇ ਮੁਤਾਬਕ ਚੱਲਣ ਵਾਲੀ ਪਾਰਟੀ, ਜਿਹਨੇ ਸਾਡੇ ਬਾਜੀਗਰ ਤੇ ਵਿਮੁਕਤ ਜਾਤੀਆਂ ਦਾ 2% ਕੋਟਾ ਜਿਹੜਾ ਉਹ ਖਤਮ ਕਰ ਦਿੱਤਾ। 2001 ਤੋਂ ਲੈ ਕੇ ਲਗਾਤਾਰ ਸਾਨੂੰ ਕੋਟਾ ਮਿਲਦਾ ਆ ਰਿਹਾ ਸੀ, ਜਿਹਨੂੰ ਅਸੀਂ ਲੰਗੜੇ ਕੋਟੇ ਦੇ ਨਾਂ ਨਾਲ ਸੰਬੋਧਨ ਕਰਦੇ ਸੀ। ਪੰਜਾਬ ਦੇ ਵਿੱਚ ਜਿੰਨੇ ਸੱਤ ਕਬੀਲੇ ਆ, ਬਾਜੀਗਰ, ਬੌਰੀਆ, ਸਿਕਰੀਗਰ ਤੇ ਗਡਰੀਆ, ਸਾਂਸੀ ਸਮਾਜ, ਜਿੰਨੇ ਵੀ ਇਹ ਕਬੀਲੇ ਆ, ਇਹਨਾਂ ਨੂੰ ਸ਼ਡਿਊਲ ਟ੍ਰਾਈਬ ਦਾ ਰਾਈਟ ਮਿਲਣਾ ਸੀ। ਸੈਂਟਰ ਸਰਕਾਰ ਦੀਆਂ ਸਿਫਾਰਸ਼ਾਂ ਸਾਡੇ ਹੱਕ ਦੇ ਨੇ। ਪੰਜਾਬ ਸਰਕਾਰ ਨੇ ਸਾਨੂੰ ਸ਼ਡਿਊਲ ਟ੍ਰਾਈਬ ਕਰਨ ਦੀ ਬਜਾਏ ਇੱਕ ਲੰਗੜਾ ਕੋਟਾ 2% ਦਿੱਤਾ ਹੋਇਆ ਸੀ।
ਕਾਰਨ ਕੀ ਆ, ਕਿਉਂ ਜਿਹੜੀਆਂ ਤੁਹਾਡੀਆਂ ਹੈਗਾ ਕੋਟਾ ਰੱਦ ਕੀਤਾ ਗਿਆ, ਕਿਹਦੇ ਕਹਿਣ ਤੇ ਕੀਤਾ ਗਿਆ?
ਇਹ ਜੀ ਭਗਵੰਤ ਮਾਨ, ਡਾਕਟਰ ਬਲਜੀਤ ਕੌਰ ਭਲਾਈ ਮੰਤਰੀ, ਇਹ ਤਾਂ ਉਹ ਜਾਣਨ। ਔਰ ਦੂਸਰੀ ਗੱਲ ਇੱਕ ਹੋਰ ਦੱਸਦੇ ਆ ਜੀ, ਬਲਜੀਤ ਕੌਰ ਭਲਾਈ ਮੰਤਰੀ ਦੇ ਅਦਾਰੇ ਨੇ, ਭਲਾਈ ਮੰਤਰੀ ਨੇ ਤੇ ਕੁਝ ਸਕੱਤਰਾਂ ਨੇ ਇਕੱਠੇ ਹੋ ਕੇ 15/9/2022 ਨੂੰ ਸਾਡਾ ਜਿਹੜਾ ਲੈਟਰ ਆ ਉਹ ਰੱਦ ਕਰ ਦਿੱਤਾ, ਉਹਨੂੰ ਕੋਟੇ ਨੂੰ ਖਤਮ ਕਰ ਦਿੱਤਾ। ਜਦੋਂ ਭਗਵੰਤ ਮਾਨ ਨਾਲ ਮੀਟਿੰਗ ਹੁੰਦੀ ਆ ਤਾਂ ਉਹ ਕਹਿ ਦਿੰਦਾ ਮੈਨੂੰ ਤਾਂ ਪਤਾ ਹੀ ਨਹੀਂ। ਯਾਰ, ਇਦਾਂ ਦਾ ਮੁੱਖ ਮੰਤਰੀ ਕਿ ਉਹਦੀ ਇੱਕ ਵਜ਼ੀਰ ਉਹਨੂੰ ਪੁੱਛੇ ਤੋਂ ਬਿਨਾਂ ਹੀ ਆਪਣੇ ਅਨਾਉਂਸਮੈਂਟ ਕਰ ਦਿੰਦੀ ਆ, ਪੱਤਰ ਜਾਰੀ ਕਰ ਦਿੰਦੀ ਆ। ਇੱਥੇ ਹੁਣ ਤੱਕ ਅਸੀਂ ਵਿਮੁਕਤ ਜਾਤੀਆਂ ਨੇ ਸਾਨੂੰ ਮਜਬੂਰ ਹੋ ਕੇ ਅੱਜ ਪੁਤਲੇ ਫੂਕਣੇ ਪਏ ਆ। ਪੂਰੇ ਪੰਜਾਬ ਦੇ ਵਿੱਚ 27 ਪ੍ਰੋਟੈਸਟ ਕਰ ਚੁੱਕੇ ਆ, ਜਿਹਦੇ ਵਿੱਚ ਮੁੱਖ ਮੰਤਰੀ ਦੇ ਘਰ ਦਾ ਘਿਰਾਓ, ਕੁਲਤਾਰ ਸਿੰਘ ਸੰਧਵਾਂ ਦੇ ਘਰ ਦਾ ਘਿਰਾਓ, ਡਾਕਟਰ ਬਲਜੀਤ ਕੌਰ ਭਲਾਈ ਮੰਤਰੀ ਦੇ ਘਰ ਅੱਗੇ 123 ਦਿਨ ਲਗਾਤਾਰ ਧਰਨਾ, ਬੱਚਿਆਂ ਦਾ ਨੰਗੇ ਧੜ ਹੋ ਕੇ ਪਿੱਟਣਾ, ਦੀਵਾਲੀ ਨੂੰ ਨਾੜਾਂ ਦੇ ਵਿੱਚੋਂ ਖੂਨ ਕੱਢ ਕੇ ਖੂਨ ਦੇ ਦੀਵੇ ਬਾਲਣੇ, ਪਰ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਆ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਹਰਾ ਪੈਨ ਗਰੀਬ ਲੋਕਾਂ ਲਈ ਚੱਲੂਗਾ, ਉਹਨੇ ਸਾਡੇ ਤੋਂ ਬਦਲਾਅ ਦੀ ਥਾਂ ਤੇ ਸਾਡੇ ਤੋਂ ਬਦਲਾ ਲਿਆ।
ਸਰ, ਜਿਵੇਂ ਹੁਣ ਬਾਈ ਇਲੈਕਸ਼ਨ ਹੈਗੀ ਲੁਧਿਆਣਾ ਦੇ ਵਿੱਚ, ਹਲਕੇ ਪੱਛਮੀ ਦੇ ਵਿੱਚ, ਸੀਐਮ ਸਾਹਿਬ ਪਿਛਲੇ 2-3 ਦਿਨ ਦੇ ਇੱਥੇ ਲੁਧਿਆਣੇ ਆ, ਤੁਸੀਂ ਉਹਨਾਂ ਨੂੰ ਹੈਗਾ ਮਿਲਣ ਦੀ ਕੋਸ਼ਿਸ਼ ਕੀਤੀ ਹੈ?
ਇੱਕ ਵਾਰੀ ਨਹੀਂ ਜੀ, ਹਜ਼ਾਰਾਂ ਵਾਰੀ, ਹਜ਼ਾਰਾਂ ਵਾਰ। ਹੁਣ ਵੀ ਸਾਨੂੰ ਵੀ ਥੋੜੇ ਦਿਨ ਪਹਿਲਾਂ ਕੁਲਵੰਤ ਸਿੰਘ ਬਾਜੀਗਰ, ਸਾਡਾ ਵਿਮੁਕਤ ਜਾਤੀਆਂ ਦਾ ਐਮਐਲਏ ਆ, ਉਹਦੇ ਘਰ ਦਾ ਘਿਰਾਓ ਕੀਤਾ ਸੀ, 6 ਮੈਂਬਰੀ ਕਮੇਟੀ ਬਣਾਈ ਸੀ, ਸਾਨੂੰ 3 ਦਿਨਾਂ ਦੇ ਵਿੱਚ ਮੀਟਿੰਗ ਦਾ ਵਿਸ਼ਵਾਸ ਦਿੱਤਾ ਸੀ। 3 ਦਿਨ ਦਾ ਛੱਡੋ, ਅੱਜ 20 ਦਿਨ ਹੋ ਗਏ, ਉਹ ਤਾਂ ਮੱਥਾ ਲਾ ਕੇ ਰਾਜੀ ਨਹੀਂ। ਉਹ ਤਾਂ ਕੇਜਰੀਵਾਲ ਦਾ ਕਰਿੰਦਾ ਹੈ ਜੀ, ਕਰਿੰਦਾ।
ਆਉਣ ਵਾਲੇ ਇਲੈਕਸ਼ਨ ਦੇ ਵਿੱਚ ਕੀ ਹੁਣ ਬਾਈਕਾਟ ਕਰੋਗੇ ਤੁਸੀਂ?
ਇਹ ਇਕੱਲਾ ਇੱਥੇ ਦਾ ਨਹੀਂ ਜੀ, ਜਿੱਥੇ ਜਿਮਨੀ ਚੋਣ ਹੋ ਰਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਐਮਸੀ ਦੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਹੋਣ ਵਾਲੀਆਂ ਨੇ। ਅਸੀਂ ਇਹਨਾਂ ਦੀਆਂ ਗੋਡੀਆਂ ਲਵਾ ਕੇ ਹਟਾਂਗੇ, ਇੱਥੋਂ ਇਹਨਾਂ ਨੂੰ ਹਰਾ ਕੇ ਤੋਰਾਂਗੇ, ਬਿਸਤਰਾ ਗੋਲ ਕਰਾਂਗੇ।
ਠੀਕ ਹੈ ਸਰ, ਠੀਕ ਹੈ।
ਹਾਂਜੀ।
ਪਿਛਲੇ ਲੰਮੇ
ਮੇਰਾ ਨਾਮ ਮਨਪ੍ਰੀਤ ਹੈ ਜੀ। ਹਾਂਜੀ, ਅੱਜ ਸਰ ਅਸੀਂ ਜਿਹੜੀ ਇਹ 15/9/2022 ਵਾਲੀ ਨਜਾਇਜ਼ ਚਿੱਠੀ ਇਹਨਾਂ ਨੇ ਸਾਡੇ ਤੇ ਥੋਪੀ ਹੈ, ਯਾਨੀ ਕਿ ਜਿਹਦਾ ਕੋਈ ਮੁੱਲ ਨਹੀਂ ਹੈਗਾ, ਸਾਡੇ ਅਨੇਕਾਂ ਬੱਚੇ ਬੇਰੋਜ਼ਗਾਰ ਕਰਤੇ ਇਸ ਸਰਕਾਰ ਨੇ, ਆਮ ਆਦਮੀ ਸਰਕਾਰ ਨੇ। ਅਸੀਂ ਇਹਨਾਂ ਨੂੰ ਇੱਕ ਤਰ੍ਹਾਂ ਦਾ ਅਲਰਟ ਕਰਨ ਆਏ ਆ ਵੀ ਇਹ ਜਿੰਨਾ ਮਰਜ਼ੀ ਭੱਜ ਲੈਣ ਲੁਧਿਆਣਾ ਪੱਛਮ ਦੇ ਵਿੱਚ, ਸਾਡੀ 25,000 ਵੋਟ ਹੈ ਕਮਿਊਨਿਟੀ ਦੀ, ਅਸੀਂ ਇਹਨਾਂ ਨੂੰ ਇੱਕ ਵੋਟ ਨਹੀਂ ਪੈਣ ਦੇਣੀ ਜੇ ਇਹ ਸਾਡੀ ਨਹੀਂ ਮੰਗ ਮੰਨਦੇ ਤਾਂ। ਹਾਂਜੀ, ਉਹਨਾਂ ਦੀ ਪੁਤਲਾ ਫੂਕਿਆ ਗਿਆ, ਉਹਨਾਂ ਦਾ ਪੂਰਾ ਮਤਲਬ ਘੜਾ ਭੰਨ ਪੂਰੀ ਰਸਮ ਕੀਤੀ ਗਈ। ਉਹਨਾਂ ਦੇ ਮੌਤ ਦੇ ਅਸੀਂ ਇੱਕ ਤਰ੍ਹਾਂ ਦੇ ਮਤਲਬ ਜਸ਼ਨ ਮਨਾਏ ਆ ਵੀ ਇਹਨਾਂ ਨੇ ਇਹ ਸਾਡੇ ਤਰ੍ਹਾਂ ਤੋਂ ਇੱਕ ਤਰ੍ਹਾਂ ਦੇ ਮਰ ਚੁੱਕੇ ਨੇ। ਹਾਂਜੀ ਸਰ, ਜਦੋਂ ਤੱਕ ਸਾਡੀ ਮੰਗ ਨਹੀਂ ਮੰਨੀ ਜਾਊ, ਸਾਡਾ ਪ੍ਰਦਰਸ਼ਨ ਇਦਾਂ ਹੀ ਚੱਲਦਾ ਰਹੂਗਾ। ਅਸੀਂ ਕੱਲ ਤੋਂ ਲਗਾਤਾਰ ਭੁੱਖ ਹੜਤਾਲ ਤੇ ਬਹਿ ਰਹੇ ਹਾਂ ਇੱਥੇ ਬਿਲਕੁਲ ਡੀਸੀ ਦਫ਼ਤਰ ਲੁਧਿਆਣਾ ਦੇ ਸਾਹਮਣੇ।